ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਿਛਲੀ ਵੀਡੀਓ ਤੋਂ ਅੱਗੇ, ਜਿਸ ਦੇ ਵਿੱਚ ਆਪਾਂ ਮੈਂਗਨੀਜ਼ ਸਲਫੇਟ ਬਾਰੇ ਗੱਲ ਕੀਤੀ ਹੈ ਤੇ ਉਸ ਨੂੰ ਪੌਦੇ ਜਾਂ ਕਣਕ ਜਾਂ ਕੋਈ ਵੀ ਫਸਲ ਕਿਵੇਂ ਲੈਂਦੀ ਹੈ, ਕਿਸ ਰੂਪ 'ਚ ਲੈਂਦੀ ਹੈ। ਇਸ ਵੀਡੀਓ ਦੇ ਵਿੱਚ ਆਪਣੇ ਕੋਲ ਹੈਗੀ ਆ ਜ਼ਿੰਕ ਸਲਫੇਟ, ਹੈਪਟਾਹਾਈਡਰੇਟ ਦੇ ਰੂਪ 'ਚ ਸਾਡੇ ਕੋਲੇ ਆਉਂਦੀ ਹੈ ਤੇ ਉਸ ਦੇ ਨਾਲ ਹੀ ਆਪਾਂ ਮੈਗਨੀਸ਼ੀਅਮ ਸਲਫੇਟ ਦੀ ਗੱਲ ਕਰ ਲਵਾਂਗੇ, ਕਿਉਂਕਿ ਦੋਵੇਂ ਸਲਫੇਟ ਦੇ ਨਾਲ ਲੱਗੇ ਹੋਏ ਨੇ। ਤਾਂ ਆਹ ਦੋਵੇਂ ਰਸਾਇਣਿਕ ਕਿਰਿਆਵਾਂ ਆਪਾਂ ਲਿਖੀਆਂ ਹੋਈਆਂ ਨੇ, ਜਿਹਦੇ ਵਿੱਚ ਜ਼ਿੰਕ ਸਲਫੇਟ Z N S O four ਦੇ ਵਿੱਚ ਜਦੋਂ ਆਪਾਂ ਪਾਣੀ ਨਾਲ ਕਿਰਿਆ ਕਰਵਾਉਂਦੇ ਹਾਂ ਤਾਂ ਅਸਲ ਦੇ ਵਿੱਚ ਇਹ ਕਿਰਿਆ ਨਹੀਂ ਹੁੰਦੀ, ਯਾਨੀ ਕਿ ਪਾਣੀ ਦੇ ਨਾਲ ਜ਼ਿੰਕ ਸਲਫੇਟ ਮਿਲ ਕੇ ਕੋਈ ਨਵੀਂ ਚੀਜ਼ ਨਹੀਂ ਬਣਾਉਂਦਾ, ਸਗੋਂ ਉਹ ਟੁੱਟ ਜਾਂਦਾ ਹੈ ਦੋ ਚੀਜ਼ਾਂ ਦੇ ਵਿੱਚ। ਕਿਹੜੀਆਂ ਕਿਹੜੀਆਂ? ਇੱਕ ਹੈਗੀ ਹੈ ਜ਼ਿੰਕ ਆਇਨ ਜਾਂ ਜ਼ਿੰਕ ਪੋਜ਼ੀਟਿਵ ਆਇਨ, ਜਿਹਨੂੰ ਅਸੀਂ ਧਨ ਆਇਨ ਵੀ ਕਹਿ ਦਿੰਦੇ ਹਾਂ, ਜਾਂ ਇਸ ਨੂੰ ਆਪਾਂ ਵਿਗਿਆਨਕ ਭਾਸ਼ਾ ਦੇ ਵਿੱਚ ਕੈਟਾਇਨ ਵੀ ਕਹਿ ਦਿੰਦੇ ਹਾਂ, ਜਿਹਦੇ ਉੱਪਰ ਧਨ ਚਾਰਜ ਜਾਂ ਪਲੱਸ ਦਾ ਚਾਰਜ ਆਉਂਦਾ। ਅਤੇ ਇਸ ਦੇ ਨਾਲ ਹੀ ਆਪਣੇ ਕੋਲ ਦੂਜੇ ਪਾਸੇ ਬਣ ਜਾਂਦਾ ਹੈ ਸਲਫੇਟ ਆਇਨ, ਜਿਹਦੇ ਉੱਪਰ ਨੈਗੇਟਿਵ ਚਾਰਜ ਆ ਜਾਂਦਾ ਹੈ, ਯਾਨੀ ਕਿ ਘਟਾਓ ਦਾ ਚਾਰਜ ਆ ਜਾਂਦਾ। ਤਾਂ ਇਹ ਜ਼ਿੰਕ ਧਨ ਆਇਨ ਦੇ ਰੂਪ ਦੇ ਵਿੱਚ ਹੀ ਪੌਦਿਆਂ ਦੁਆਰਾ ਸੋਖਿਆ ਜਾਂਦਾ ਜਾਂ ਪੱਤਿਆਂ ਦੁਆਰਾ ਵੀ ਸੋਖਿਆ ਜਾਂਦਾ। ਅਤੇ ਦੂਸਰੇ ਨੰਬਰ ਦੇ ਉੱਪਰ ਜਦੋਂ ਅਸੀਂ ਇਸ ਨੂੰ ਮਿੱਟੀ ਦੇ ਵਿੱਚ ਪਾਉਂਦੇ ਹਾਂ, ਉਦੋਂ ਵੀ ਕਿਉਂਕਿ ਮਿੱਟੀ ਦੇ ਵਿੱਚ ਵੀ ਨਮੀ ਹੁੰਦੀ ਹੈ ਜਾਂ ਪਾਣੀ ਹੁੰਦਾ, ਤਾਂ ਉਸ ਪਾਣੀ ਨਾਲ ਵੀ ਇਹ ਕਿਰਿਆ ਕਰਕੇ ਜ਼ਿੰਕ ਅੱਡ ਹੋ ਜਾਂਦਾ, ਸਲਫੇਟ ਅੱਡ ਹੋ ਜਾਂਦਾ ਅਤੇ ਜਿਹਨੂੰ ਜੜ੍ਹਾਂ ਨੇ ਉਹ ਜ਼ਿੰਕ ਕੈਟਾਇਨ ਦੇ ਰੂਪ ਦੇ ਵਿੱਚ ਸੋਖ ਲੈਂਦੀਆਂ ਨੇ, ਜਿਵੇਂ ਉਹ ਸਪਰੇਅ ਕਰਨ 'ਤੇ ਪੱਤਿਆਂ ਰਾਹੀਂ ਸੋਖਦੀਆਂ ਨੇ। ਅਤੇ ਇਸ ਬਾਬਤ ਵੱਖ-ਵੱਖ ਵੈਬਸਾਈਟ ਤੋਂ ਆਪਾਂ ਜਾਣਕਾਰੀ ਇਕੱਠੀ ਕਰੀ ਹੈ, ਜਿਹੜੀ ਵੀ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਵੀ ਸਕਦੇ ਹੋ ਅਤੇ ਨਾਲ ਉਹਦੇ ਰੈਫਰੈਂਸ, ਯਾਨੀ ਕਿ ਕਿੱਥੋਂ ਲਈ ਹੈ, ਉਹ ਵੀ ਦਿੱਤੇ ਹੋਏ ਨੇ। ਤਾਂ ਇਹ ਗੱਲ ਆਪਾਂ ਨੂੰ ਇੱਥੇ ਤੱਕ ਕਲੀਅਰ ਹੁੰਦੀ ਹੈ ਵੀ ਜਿਹੜੀ ਜ਼ਿੰਕ ਹੈ ਉਹ ਰਸਾਇਣਿਕ ਰੂਪ ਦੇ ਵਿੱਚ ਪਾਣੀ ਨਾਲ ਕਿਰਿਆ ਨਹੀਂ ਕਰਦੀ, ਸਗੋਂ ਦੋ ਕਿਸਮ ਦੇ ਆਇਨਾਂ ਦੇ ਰੂਪ ਦੇ ਵਿੱਚ ਵੰਡਿਆ ਜਾਂਦਾ, ਕੈਟਾਇਨ, ਜ਼ਿੰਕ ਕੈਟਾਇਨ ਅਤੇ ਸਲਫੇਟ ਐਨਾਇਨ। ਇਸੇ ਤਰੀਕੇ ਨਾਲ ਹੀ ਜਿਹੜਾ ਆਪਣੇ ਕੋਲੇ ਮੈਗਨੀਸ਼ੀਅਮ ਸਲਫੇਟ ਹੈ ਉਹ ਵੀ ਇੱਕ ਲੂਣ ਹੈ, ਜ਼ਿੰਕ ਸਲਫੇਟ ਵੀ ਇੱਕ ਲੂਣ ਸੀ ਅਤੇ ਉਹ ਵੀ ਜਦੋਂ ਕਿਰਿਆ ਕਰਦਾ ਉਹ ਵੀ ਪਾਣੀ ਦੇ ਵਿੱਚ ਘੁਲਦਾ ਹੈ, ਪਰੰਤੂ ਪਾਣੀ ਨਾਲ ਕਿਰਿਆ ਨਹੀਂ ਕਰਦਾ। ਘੁਲਣਾ ਅਤੇ ਕਿਰਿਆ ਕਰਨਾ ਦੋਵੇਂ ਵੱਖੋ ਵੱਖ ਚੀਜ਼ਾਂ ਨੇ। ਕਿਰਿਆ ਕਰਨਾ ਹੁੰਦਾ ਦੋ ਚੀਜ਼ਾਂ ਮਿਲ ਕੇ ਇੱਕ ਨਵੀਂ ਵਸਤੂ ਬਣਾਉਣ, ਪਰੰਤੂ ਘੁਲਣਾ ਜਿਹੜਾ ਹੈ ਉਹਦੇ ਵਿੱਚ ਆਉਂਦਾ ਵੀ ਉਹ ਆਪਦੀਆਂ ਰਸਾਇਣਿਕ ਜਿਹੜੀਆਂ ਖੂਬੀਆਂ ਨੇ ਜਾਂ ਜਿਹੜੇ ਰਸਾਇਣਿਕ ਗੁਣ ਨੇ ਉਹ ਨਾ ਛੱਡੇ। ਅਤੇ ਇਸ ਤਰੀਕੇ ਨਾਲ ਜਿਹੜਾ ਮੈਗਨੀਸ਼ੀਅਮ ਸਲਫੇਟ ਆ ਉਹ ਵੀ ਘੁਲ ਕੇ ਟੁੱਟ ਜਾਂਦਾ ਮੈਗਨੀਸ਼ੀਅਮ ਅਤੇ ਸਲਫੇਟ ਦੋ ਵੱਖੋ ਵੱਖ ਆਇਨਾਂ ਦੇ ਵਿੱਚ।
ਤਾਂ ਮੈਗਨੀਸ਼ੀਅਮ ਵੀ ਇਸੇ ਤਰੀਕੇ ਨਾਲ ਧਨ ਆਇਨ ਦੇ ਰੂਪ ਦੇ ਵਿੱਚ ਸਾਡੇ ਕੋਲੇ ਜਦੋਂ ਅਸੀਂ ਸਪਰੇਅ ਕਰਦੇ ਹਾਂ ਬੂਟਿਆਂ ਦੇ ਉੱਪਰ ਸਟੋਮੈਟਾ ਰਾਹੀਂ, ਤਾਂ ਮੈਗਨੀਸ਼ੀਅਮ ਕੈਟਾਇਨ ਦੇ ਰੂਪ 'ਚ ਐਮ ਜੀ ਦੋ ਪਲੱਸ ਧਨ ਆਇਨ ਦੇ ਰੂਪ ਦੇ ਵਿੱਚ ਪੌਦਿਆਂ ਨੂੰ ਪ੍ਰਾਪਤ ਹੁੰਦਾ ਅਤੇ ਪੌਦੇ ਇਸ ਤਰੀਕੇ ਨਾਲ ਜ਼ਿੰਕ ਸਲਫੇਟ ਦੇ ਵਿੱਚੋਂ ਜ਼ਿੰਕ ਅਤੇ ਮੈਗਨੀਸ਼ੀਅਮ ਸਲਫੇਟ ਦੇ ਵਿੱਚੋਂ ਮੈਗਨੀਸ਼ੀਅਮ ਅਤੇ ਮੈਂਗਨੀਜ਼ ਸਲਫੇਟ ਦੇ ਵਿੱਚੋਂ ਮੈਂਗਨੀਜ਼, ਜਿਹਦੇ ਬਾਰੇ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਹੈ, ਲੈਂਦੇ ਨੇ। ਅਤੇ ਇਸ ਤਰ੍ਹਾਂ ਇਹ ਜਿਹੜੇ ਤੱਤ ਨੇ, ਇਹ ਬੂਟਿਆਂ ਦੇ ਜਾਂ ਕਣਕ ਦੇ ਜਾਂ ਸਾਡੀ ਫਸਲ ਦੇ ਵੱਖ-ਵੱਖ ਜਿਹੜੇ ਕੰਮ ਨੇ, ਉਹਦੇ ਵਾਧੇ ਦੇ, ਉਹਦੇ ਵਿਕਾਸ ਦੇ, ਉਹਨਾਂ ਦੇ ਵਿੱਚ ਸਹਾਇਤਾ ਕਰਦੇ ਨੇ। ਵੀਡੀਓ ਥੋੜ੍ਹੀ ਜਿਹੀ ਟੈਕਨੀਕਲ ਹੈ, ਪਰੰਤੂ ਜੇ ਅਸੀਂ ਦਸਵੀਂ ਤੱਕ ਵੀ ਵਿਗਿਆਨ ਚੰਗੀ ਤਰ੍ਹਾਂ ਪੜ੍ਹਿਆ ਹੋਇਆ ਤਾਂ ਇਹ ਸਮਝਣ ਵਾਲੀਆਂ ਚੀਜ਼ਾਂ ਨੇ, ਸਾਡੇ ਸਮਝਣ ਲਈ ਜ਼ਰੂਰੀ ਨੇ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।